ਇਹਦਾ ਹਾਈਟ ਬਾਈ ਫਿਰ ਮਹੰਤ ਦੀ ਤਾਂ ਵਾਹਵਾ ਹੋ ਗਈ ਨਾ।
ਵੀਰੇ ਤਾਂ ਮੈਨੂੰ ਲੱਗਦਾ 50 ਦੇ ਲਵੇ ਹੋਊ ਵਾਲੀ। ਆਪਾਂ ਤਾਂ ਫੀਤਾ ਫੂਤਾ ਲਾਇਆ ਨਹੀਂ ਕਦੇ।
ਠੀਕ ਹੈ ਨਾ ਬਾਈ, ਇਹ ਨਹੀਂ ਵੇਚਦੇ ਹਨਾ ਤੁਸੀਂ?
ਹਾਂ, ਇਹ ਨਹੀਂ ਦਿੰਦੇ ਵੀਰੇ, ਘਰੇ।
ਇਹ ਤਾਂ ਘਰੀ ਰੱਖੋਗੇ। ਇਹ ਚੰਗੀ ਕਿਉਂ ਹੁੰਦੀ ਆ ਬਈ, ਕਿਉਂ ਮੰਨਦੇ ਹੁੰਦੇ ਚੰਗੀ ਇਹਨੂੰ?
ਇਹਦਾ ਯਾਰ ਚੰਗੀ ਹੁੰਦੀ ਆ, ਕਰਮ ਵਾਲੀ ਹੁੰਦੀ ਆ ਵਿਚਾਰੀ।
ਅੱਛਾ, ਇਹ
ਇਹਦੇ ਭਾਗ ਹੀ ਖਾਂਦੇ ਆ, ਮਾਲਕ ਵੱਲੋਂ ਕੁਦਰਤ ਵੱਲੋਂ ਆ ਯਾਰ, ਹਨਾ।
ਵੀ ਵਾਧਾ ਭਾਲਦੀ ਹੁੰਦੀ ਆ ਇਹ।
ਵਾਧਾ ਪਾਲਦੀ ਆ ਇਹ। ਇਹ ਐਂ ਕਹਿੰਦੇ ਵੀ ਮੈਂ ਇੱਜੜ ਚ ਇੰਨਾ ਇੱਜੜ ਹੋਵੇ, ਇੱਜੜ ਦੇ ਵਿੱਚ ਫਿਰਦੀ ਦੇਖਾਣਾ, ਲੁੱਕ ਕੇ ਰਹਾਂ, ਵਾਧਾ ਮੰਗਦੀ ਆ ਇਹ।
ਠੀਕ ਆ, ਵੀ ਲੁੱਕ ਕੇ ਰਹਾ। ਹੂੰ।
ਹਮੇ ਇਹ ਗੱਲ ਆ, ਇਹਦੀ ਰੰਗ ਲੱਗਾ ਹੋਇਆ, ਇਹ ਨਹੀਂ ਪਤਾ ਮਾਲਕ ਦੇ ਘਰੋਂ ਕਿੱਥੇ ਤੱਕ ਉਹ ਕਰਨਾ।
ਠੀਕ ਹੈ।
ਇਹਦੇ ਕਿਹੜਾ ਆਪਾਂ ਵਿਚਾਰੀ ਦਾ ਜ਼ਿਆਦੇ ਹੋ ਜਾਂਗੇ, ਇਹਦਾ ਦਾਣੇ ਮੁੱਠੀ ਖਾਈ ਜਾਂਦੀ ਆ ਵਿਚਾਰੀ ਨਾਲ ਬੱਕਰੀਆਂ ਦੇ।
ਹੂੰ।
ਗੱਲ ਇਹ ਆ।
ਠੀਕ ਹੈ ਵੀ ਇਹ।
ਬਾਕੀ ਬੱਕਰੀਆਂ ਦਾ ਕੱਦ ਦੇਖ ਲਓ ਕਿੱਡਾ ਇਹਦਾ
ਹਾਂ, ਕੱਦ ਤਾਂ ਵਾਹਵਾ ਹੈਗਾ ਨਾ।
ਹੈ, ਦੇਖਣ ਨੂੰ ਤਾਂ ਲੱਗਦੀ ਨਹੀਂ, ਕੋਈ ਬੰਦਾ ਨਹੀਂ ਮੰਨਦਾ।
ਕੱਦ ਤਾਂ ਅੱਛਾ। ਹੂੰ।
ਮਹਾਰਾਸ਼ਟਰ ਵਾਲੇ ਬੰਦੇ ਮੇਰੇ ਕੋਲੇ ਨੇਕ ਆਏ ਨੇ, ਕਹਿੰਦੇ ਯਾਰ ਕਾਂਜੇ ਨਹੀਂ ਹੈਗੀ ਇਹ।
ਹਾਂ। ਅੱਛਾ।
ਮਹਾ ਯਾਰ ਕਾਂਜਾ ਬੋਲੇ ਤਾਂ ਸਹੀ, 2-2.5 ਸਾਲ ਦੀ ਤਾਂ ਹੋਈ ਪਈ ਆ ਮੇਰੇ ਕੋਲੇ, ਹਲੇ ਤੱਕ ਤਾਂ ਬੋਲੀ ਨੀ, ਨਾ ਬੋਕ ਮੰਗਰ ਲੱਗਦਾ ਇਹਦੇ, ਨਾ ਬੁੜਕਦੀ ਆ ਵਿਚਾਰੀ, ਨਾ ਕਦੇ ਤਾਰ ਦਿੱਤੇ ਆ, ਕੁਛ ਨਹੀਂ ਦਿੰਦੀ।
ਹੂੰ। ਠੀਕ ਹੈ, ਤਾਂ ਹੀ ਕੱਦ ਐਡਾ ਕਰ ਗਿਆ। ਹੂੰ।
ਦੇਖ ਲਾ, ਲੈ
ਇਹਦਾ ਬਸ ਫਿਰ ਮਾਲ ਚ ਇੱਕ ਰੱਖਣੀ ਵੀ ਵਾਧੇ ਵਾਲਾ ਕੰਮ ਆ ਵੀ ਜੇ ਮਾਲ ਚ ਰੱਖਣੇ।
ਦੇਖ, ਇਹਦਾ ਜ਼ਰੂਰੀ ਆ।